ਕਿਤੇ ਆਪਣਾ ਘੋਨੀ ਜਾਦੂਗਰ ਉਰੇ ਆਈ, ਜਾਦੂਗਰਾ ਤੇਰੀ ਕਰੇਗੀ ਇੰਟਰੋਡਕਸ਼ਨ ਨੌ ਜਾਨਾ। ਕਹਿੰਦੇ ਮੇਰੇ ਵੀਰੋ, ਇੱਕ ਮੁਕਤਸਰ ਦੇ ਵਿੱਚੋਂ ਰੇਡਰ ਉੱਠਿਆ ਤੇ ਜਦੋਂ ਪਹਿਲੀ ਵਾਰੀ ਇਹ ਬਠਿੰਡੇ ਖੇਡਣ ਆਇਆ ਨਾ, ਗੱਲ ਸੁਣਨ ਵਾਲੀ ਆ ਮੇਰੇ ਵੀਰੋ, ਤੇ ਕਈ ਜਾਫੀਆਂ ਨੂੰ ਐਂ ਲੱਗਾ ਵੀ ਇਹਨੂੰ ਤਾਂ ਐਂ ਫੜ ਲਾਂਗੇ। ਫਰੰਦੀਪੁਰੀਏ ਗੋਪੀ ਨੇ ਗੱਲ ਕਰੀ, ਇਹ ਮਾਝੇ ਖੇਡਣ ਗਿਆ ਤੇ preet ladhu ਕਹਿੰਦਾ ਮੈਨੂੰ ਇਹਦੇ ਤੇ ਛੱਡੋ ਜਿਹਦੇ ਬਿੰਗੇ ਜੇ ਗੋਡੇ ਆ। ਇਹ ਗੱਲ ਹੋਈ ਹੈ ਨਾ। ਤੇ ਜਦੋਂ preet ladhu ਇਹਨੂੰ ਲੱਗਿਆ, ਐ ਹੱਥ ਜਾਂ ਪਾਸੇ ਕਰਕੇ ਭੱਜ ਗਿਆ। ਤੇ ਗੁਰਪ੍ਰੀਤ ਗੋਪੀ ਪਤਾ ਕੀ ਕਹਿੰਦਾ? ਉਹ ਇਹ ਕਹਿੰਦਾ ਇਹ ਦੁਨੀਆ ਜਿੱਤੀ ਬੈਠਾ, ਇਹਨੇ ਵੱਡੇ ਵੱਡੇ ਜਾਫੀ ਰੋਲੇ ਆ, ਇਹਦਾ ਗੋਡਿਆਂ ਦੇ ਦੋਨਾਂ ਦੇ ਆਪਰੇਸ਼ਨ ਹੋਣਾ ਸੀਗਾ, ਦੋ ਹਜ਼ਾਰ ਬਾਈ ਦੀ ਗੱਲ ਹੈ। ਤੇ ਪਿੱਥੋਂ ਵਾਲਾ ਕਹਿੰਦਾ ਇੱਕ ਸੀਜ਼ਨ ਖੇਡਣਾ, ਤੇ ਟੁੱਟੇ ਗੋਡਿਆਂ ਨਾਲ ਬੰਦਾ ਭੁੰਦੜ ਦੀ ਟੀਮ ਨੂੰ ਚਾਲੀ ਤੋਂ ਪੰਜਾਹ ਮੇਲੇ ਜਿਤਾ ਗਿਆ ਸੀਗਾ। ਇੱਕ ਵਾਰੀ ਰਾਣੀ ਵਾਲੀਏ ਘੋੜੀ ਦੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਵੀਰੋ।
ਲੈ ਵੀ ਇੱਕ ਹਜ਼ਾਰ ਰੁਪਇਆ ਸਾਡੇ ਐਂਟਰੀ ਕਾਊਂਟਰ ਵਾਲਿਆਂ ਵੱਲੋਂ ਘੋਨੀ ਬਾਈ ਦੇ ਲਈ ਆ ਗਿਆ, ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ।
ਇੱਕ ਗੱਲ ਹੋਰ ਹੈ, ਇਹਨੂੰ ਜਾਦੂਗਰ ਕਿਉਂ ਕਿਹਾ? ਜਿਹੜਾ ਜਾਫੀ ਇਹਨੂੰ ਇੱਕ ਵਾਰੀ ਜੱਫਾ ਲਾ ਦਿੰਦਾ ਸੀ ਨਾ, ਮੰਨ ਲਓ ਲੱਤਾਂ ਤੋਂ ਜੱਫਾ ਲਾਤਾ, ਫਿਰ ਉਹ ਸੀਜ਼ਨ ਉਡੀਕਦਾ ਸੀਗਾ ਵੀ ਮੈਂ ਜੱਫਾ ਕਿਵੇਂ ਲਾਵਾਂ, ਕਿੱਥੋਂ ਫੜਿਆ ਜਾਵਾਂ। ਜਿਹੜੇ ਜਾਫੀ ਤੋਂ ਉਹਨੇ ਇੱਕ ਵਾਰੀ ਜੱਫਾ ਖਾ ਲਿਆ, ਭਾਵੇਂ ਲੱਤਾਂ ਤੋਂ ਭਾਵੇਂ ਗੁੱਟ ਤੋਂ, ਦੁਬਾਰੇ ਉਹਦੇ ਤੋਂ ਥਾਂ ਤੋਂ ਜੱਫਾ ਨਹੀਂ ਖਾਧਾ ਸੀਗਾ। ਇਹ ਆ ਜਾਦੂਗਰ ਕਬੱਡੀ ਦਾ ਸ਼ੇਰ ਸਿੰਘ ਦਾ ਪੁੱਤ ਆ। ਚੰਗੇ ਮਾੜੇ ਦਿਨ ਯੋਧੇ ਆਉਂਦੇ ਰਹਿੰਦੇ ਆ, ਪਰ ਡੋਲੀ ਨਾ ਡੋਲੀ ਨਾ ਡੋਲੀ ਨਾ, ਜਦੋਂ ਲਹਿਰੇ ਵਾਲਾ ਨਾਲ ਆ ਫਿਰ ਤਾਂ ਜਮੀ ਨਹੀਂ ਡੋਲਦਾ। ਹਾਂ,
ਲੈ ਵੀ ਹਾਂ
ਇਹਦਾ ਸਨਮਾਨ ਇਕੱਤੀ ਸੌ ਦੀ ਨਗਦ ਰਾਸ਼ੀ ਦੇ ਨਾਲ ਜਿਹੜਾ ਕੀਤਾ ਜਾਣਾ ਹੈ। ਇਕੱਤੀ ਸੌ ਰੁਪਈਆ, ਇੱਕ ਹਜ਼ਾਰ ਰੁਪਈਆ ਐਂਟਰੀ ਵਾਲੇ ਮੁੰਡਿਆਂ ਮੰਨਿਓ। ਜਿਹੜੇ ਜਿਹੜੇ ਘੋਨੀ ਬਾਈ ਨੂੰ ਪਿਆਰ ਕਰਦੇ ਆ, ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਪੰਜਾਬੀ ਵੀਰੋ।
ਲੈ ਵੀ ਲੱਖੀ, ਇੱਕ ਹੋਰ ਵਧੀਆ ਗੱਲ ਆ ਵੀ ਘੋਨੀ ਤੋਂ ਜਿੰਨੇ ਵੀ ਮੁੰਡਿਆਂ ਨੇ ਸਿੱਖਿਆ ਲਈ ਹੈ ਖੇਡ ਕਬੱਡੀ ਦੀ, ਬਹੁਤ ਵਧੀਆ ਪ੍ਰਦਰਸ਼ਨ ਕਰਦੇ ਆ ਖੇਡ ਗਰਾਊਂਡਾਂ ਦੇ ਵਿੱਚ। ਉਧਰ ਇਸ ਇਲਾਕੇ ਦਾ ਕਹਿੰਦੇ ਪਹਿਲੀ ਵਾਰ ਕਹਿੰਦੇ ਛੋਟੀ ਉਮਰ ਦਾ ਮੁੰਡਾ ਜਿਹੜਾ ਕੈਨੇਡਾ ਦੇ ਵਿੱਚ ਕਹਿੰਦੇ ਬੈਸਟ ਨਿਕਲਿਆ ਮੇਰੇ ਵੀਰੋ। ਜੱਸੂ ਕਬੱਡੀ ਖਿਡਾਰੀ ਬਣ ਵਾਲਾ ਅੰਨੂ ਕਾ ਪਿੰਡ ਆ, ਬਾਬੇ ਜਗਤਾਰ ਸਿੰਘ ਦਾ ਪੁੱਤਰ ਹੈ। ਆਹ ਇਲਾਕੇ ਲਈ ਮਾਣ ਵਾਲੀ ਗੱਲ ਹੈ ਬਾਬੇ ਕੇ ਪਰਿਵਾਰ ਬਣ ਵਾਲਾ ਅੰਨੂ ਕੇ ਵਾਲਿਆਂ ਨੂੰ, ਜਿਨ੍ਹਾਂ ਦਾ ਪੁੱਤਰ ਕਹਿੰਦੇ ਕੈਨੇਡਾ ਖੇਡਿਆ ਤੇ ਕਹਿੰਦੇ ਬੈਸਟ ਨਿਕਲਿਆ ਮੇਰੇ ਵੀਰੋ। ਇੱਕ ਵਾਰੀ ਤਾੜੀਆਂ ਜ਼ੋਰ ਨਾਲ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਧਰ ਕਹਿੰਦੇ ਘੋਨੀ ਦਾ ਸਨਮਾਨ ਹੋ ਰਿਹਾ ਹੈ।
ਨਿੱਕੇ ਪੰਜ ਸੌ ਨਾਲ ਸ਼ੋਕ ਨੂੰ ਫੜਾਤਾ ਸੀਗਾ ਤੁਹਾਡਾ।